ਵੀ ਨੇ ਮੇਰੇ ਕੋਲ। ਕੱਢ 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 ਪੈਸੇ, ਕੱਢ ਕੱਢ ਪੈਸੇ ਕੱਢ ਜਿਹੜੇ ਤੋਂ ਲੈਣੇ ਇਹ ਤੋਂ।
ਪੈਸੇ ਕੱਢੋ ਜੀ, ਮੈਨੂੰ ਨਾ ਛੇੜੋ ਤੁਸੀਂ, ਪੈਸੇ ਕੱਢੋ ਪਹਿਲਾਂ ਜੀ।
ਇੱਕ ਮਿੰਟ, ਇੱਕ ਮਿੰਟ, ਪੈਸੇ ਕੱਢ। ਮੈਂ ਪ੍ਰੈਸ ਬੁਲਾਉਣੀ ਹੈ, ਮੈਂ ਪ੍ਰੈਸ ਬੁਲਾਉਣੀ ਹੈ। ਪੈਸੇ ਕੱਢ। ਤਿੰਨ ਸੌ ਰੁਪਇਆ ਸਾਡੇ ਕੋਲੇ ਨੋਟਾਂ ਦੇ ਨੰਬਰ ਲਿਖੇ ਹੋਏ ਨੇ।
ਮੈਂ ਲੈ ਕੱਢ ਕੇ ਪੈਸੇ ਕੱਢ।
ਚੱਲ ਕੱਲ ਧਾਰ ਕੀਤੀ ਇਹਦੇ ਨਾਲ ਤੁਸੀਂ। ਹਾਂ, ਕੱਢ ਕੱਢ ਪੈਸੇ ਆ ਤਿੰਨ ਸੌ।
ਮੇਰੇ ਨਾਲ ਆਧਾਰ ਐ ਨਹੀਂ ਮੈਂ ਫੜਦਾ।
ਨੋ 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 ਨੋ, ਤੂੰ ਆਪਦੇ ਕੋਲ ਹੀ ਰੱਖ ਹੁਣ, ਠੀਕ ਹੈ? ਨੰਬਰ ਕੀ ਕੀ ਨਾਮ ਹੈ ਤੇਰਾ? ਧਰਮਪਾਲ। ਨੰਬਰ ਕੀ ਹੈ ਤੇਰਾ? ਤਿੰਨ ਸੌ ਅੱਸੀ ਨੰਬਰ ਹੈ ਧਰਮਪਾਲ। ਕਿਹੜੇ ਜ਼ਿਲ੍ਹੇ ਦਾ ਨੰਬਰ ਹੈ? ਹਾਂਜੀ, ਕਿੰਨੇ ਕਿੰਨੇ ਬੰਦਿਆਂ ਤੋਂ ਲੈਂਦੇ ਹੋ ਇੰਨੇ ਪੈਸੇ? ਸਾਡੇ ਪਿੰਡ ਦੇ ਬੰਦੇ ਤੋਂ ਕੱਲ ਧਾਰ ਕੀਤੇ ਨੇ ਤੁਸੀਂ। ਇਹ ਖੀਰੇ ਲੈ ਕੇ ਆਉਂਦੇ। ਹਾਂਜੀ
ਹਾਂ, ਮੇਰੇ ਨਾਲ ਕਰੀ ਆਧਾਰ ਤਾਂ ਗੱਡੀ ਸਾਈਡ ਤੇ ਲਵਾਈ ਆ, ਮੈਂ ਡਰਦਾ ਤੇਥੋਂ।
ਹਾਂ,
ਤੁਹਾਡੇ ਬਾਬੂ ਨੇ ਆਖਿਆ ਵੀ ਕਾਕਾ ਪੈਸੇ ਲੈ ਕੇ ਆਇਆ ਕਰ।
ਤੇ ਅੱਜ ਤੋਂ ਤਿੰਨ ਸੌ ਰੁਪਏ ਲੈ ਕੇ ਗਏ ਹੁਣੀ ਅਜੇ ਕਿੰਨੇ ਕਿ ਕਿ ਤੂੰ ਆਪਦੇ ਪੱਲੇ ਦਿੰਦੇ
ਸਾਹਿਬ ਤੇ ਜਿਹਨੇ ਤੁਸੀਂ ਤੂੰ ਕਿਹਾ ਨਹੀਂ ਮੈਨੂੰ, ਕਹਿੰਦਾ ਗਿਆਰਾਂ ਸੌ ਰੁਪਏ ਨਾਲ ਵਾਧਾ ਕਿ ਘੱਟ।
ਆ ਲੋਕ ਖੜੇ ਨੇ। ਤਿੰਨ ਸੌ ਰੁਪਈਆ ਇਹਨੇ ਇੱਥੋਂ ਲਿਆ। ਇਹ ਸਾਡੇ ਪਿੰਡ ਦਾ ਮੁੰਡਾ। ਮੈਂ ਉਹ ਮੈਂ ਕਰੂੰਗਾ, ਮੈਂ ਤੇਰੇ ਨਾਲ ਨਹੀਂ ਗੱਲ ਕਰਦਾ, ਪਰ ਧਰਮਪਾਲ ਤਿੰਨ ਸੌ ਅੱਸੀ ਨੰਬਰ ਤੈਨੂੰ ਅੱਜ ਹੀ ਪਤਾ ਲੱਗ ਜੂਗਾ। ਮੈਂ ਪ੍ਰੈਸ ਬੁਲਾ ਕੇ ਗੱਲ ਕਰਦਾ। ਆ ਤਿੰਨ ਸੌ ਰੱਖੀ, ਸਾਡੇ ਕੋਲੇ ਨੋਟਾਂ ਦੇ ਨੰਬਰ ਨੇ। ਇੱਕ ਮਿੰਟ, ਇੱਕ ਮਿੰਟ, ਆਪਾਂ ਪਬਲਿਕ ਨੂੰ ਵੀ ਦਿਖਾ ਦਈਏ।
ਹਾਂ,
ਆ ਨੋਟਾਂ ਦੇ ਨੰਬਰ ਦੇ। ਅਸੀਂ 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 ਪੈਸੇ ਦੇ ਕੇ ਭੇਜੇ ਤੇ ਤੂੰ ਤੂੰ ਦੇਈਂ ਇਹਨੂੰ ਪੈਸੇ।
ਨੋਟ ਚੈੱਕ ਕਰ ਲਓ, ਦਿਖਾਇਓ ਜੀ ਨੋਟ ਦਾ ਨੰਬਰ ਮਾੜੇ ਜੇ।
ਆ ਕਰ ਆ ਆ ਨੋਟ ਨੇ ਸਾਡੇ ਕੋਲ। ਇੱਕ ਮਿੰਟ, ਖੋਲ ਨੋਟ ਕੱਢ, ਨੋਟ ਕੱਢ,
ਨੋਟ ਕੱਢ ਜੇਬ ਚੋਂ।
ਨੋਟ ਕੱਢ ਕੱਢ ਨੋਟ, ਮੇਰੇ ਨੋਟ ਨੇ।
ਨੋਟ ਕੱਢ ਬਾਹਰ। ਹਾਂ ਹਾਂ, ਆ ਆ ਨਾ ਛਿਆਹਠ ਚੁਰਾਨਵੇਂ ਬਾਨਵੇਂ ਨੰਬਰ ਨੋਟ ਥਾ।
ਹਾਂ, ਮੈਂ
ਨਹੀਂ ਨਹੀਂ, ਆ ਦਿਖਾ। ਹਾਂ ਹਾਂ,
ਨਾ ਨਾ, ਨੋਟਾਂ ਦੇ ਨੰਬਰ ਚੈੱਕ ਕਰਦੇ ਆ। ਫੜਿਓ ਜੀ, ਆਹ ਫੜਿਓ।
ਧਰਮਪਾਲ,
ਛਿਆਹਠ ਚੁਰਾਨਵੇਂ ਬਾਨਵੇਂ, ਇਹ ਆ ਛਿਆਹਠ ਚੁਰਾਨਵੇਂ ਬਾਨਵੇਂ ਆ ਨੰਬਰ, ਆ ਨੰਬਰ,
ਬੰਦੇ ਨੂੰ ਤਾਂ ਜਾਣਦਾ ਤੂੰ? ਬੰਦੇ ਨੂੰ ਤਾਂ ਜਾਣਦਾ ਇਹਨਾਂ ਨੂੰ?
ਆਹ ਨੰਬਰ ਦੇਖੋ ਜੀ, ਆਹ ਦੇਖੋ।
ਆ ਨੰਬਰ ਹੈ ਜੀ ਛਿਆਹਠ ਚੁਰਾਨਵੇਂ ਬਾਨਵੇਂ। ਇਹ ਆ ਅਸੀਂ ਨੋਟ ਪਹਿਲਾਂ ਖਿੱਚ ਕੇ ਦਿੱਤੇ ਨੇ ਤਿੰਨੇ ਨੰਬਰ। ਆ ਤਿੰਨੇ ਨੋਟ ਰੱਖ ਰੱਖ ਇਹਨਾਂ ਨੂੰ।
ਆ ਨਵੀਂ
ਹੁਣ ਤੂੰ ਇਹੀ ਰੱਖੀ, ਇਹੀ ਤੈਨੂੰ ਸਾਰੀ ਜ਼ਿੰਦਗੀ ਤੰਗ ਕਰਨੇ, ਠੀਕ ਹੈ?
ਰੋਜ਼ ਆਉਂਦਾ ਜੀ।
ਜਿੱਥੇ ਪੈਸੇ ਲਈ ਜਾਂਦੇ ਲੋਕਾਂ ਤੋਂ, ਤੁਸੀਂ ਲੁੱਟੀ ਜਾਂਦੇ ਉਹਨਾਂ ਨੂੰ।
ਜਾਂ ਸਰਕਾਰ ਤੁਹਾਨੂੰ ਤਨਖਾਹ ਨਾ ਦਿੰਦੀ ਹੋਵੇ ਫੇਰ ਹੈਗਾ।
ਹੈ ਕੀ ਚਾਲ ਹੈ?
Bhagwant mann ਜੀ, ਇਹ ਚਾਲ ਹੈ ਇਹ।
ਕਾਹਦੀ ਚਾਲ ਹੈ? ਮੈਂ ਗਰੀਬ ਤੇਰੇ ਨਾਲ ਚਾਲ ਕਰੂੰਗਾ, ਮੈਂ ਚਾਲ ਕਰੂੰ।
ਆ ਚਾਲ ਹੈ। ਤੈਨੂੰ ਤੁਹਾਨੂੰ ਪੈਸੇ ਦੇਣਾ ਸਾਡੀ ਚਾਲ।
ਸਾਡੇ ਖੁਰੜੇ ਲਿਬੜੇ ਪਏ ਨੇ ਮਿੱਟੀ ਨਾਲ, ਤੁਹਾਡੀ ਚਾਲ ਬਣੀ ਪਈ ਐ। ਮੈਂ ਤੁਹਾਨੂੰ ਆਖਿਆ ਜੀ ਜ਼ਿਮੀਦਾਰ ਦੀ ਗੱਡੀ ਆ, ਤੁਸੀਂ ਕਹਿੰਦੇ ਗੱਡੀਆਂ ਕੇ ਵੀ ਭਈਏ ਰੱਖਦੇ ਨੇ। ਲੈ ਹੁਣ ਤਾਂ ਤੁਸੀਂ ਨੇ ਮੈਨੂੰ ਆਇਆ ਆਖਿਆ
ਗ- ਗੱਡੀਆਂ ਜੀ ਘੇਰਦੇ ਗੱਡੀਆਂ ਮਈਆਂ ਨੂੰ ਜੀ, ਲੰਘਾਉਂਦੇ ਵੀ ਘੇਰਦੇ ਨੇ ਜੀ ਉਦੋਂ।
ਐਸਐਸਪੀ ਨਾਲ ਗੱਲ ਕਰਾ ਯਾਰ, ਐਸਐਸਪੀ ਨਾਲ ਗੱਲ ਕਰਾ, ਐਸਐਸਪੀ
ਹਾਂਜੀ, ਘੇਰਦੇ ਹਰਾਂ ਨੂੰ, ਲੰਘ ਨਹੀਂ ਦਿੰਦੇ ਇਹ।
ਸੇਖੋਂ ਸਾਹਿਬ,
ਮਾਨਸਾ ਨਾਲ ਗੱਲ ਕਰਾ।
ਸੇਖੋਂ ਸਾਹਿਬ ਲਾਇਓ ਜੀ।
ਗੰਦ ਪਾਇਆ ਇਹਨਾਂ ਨੇ ਇੱਥੇ।
ਰੋਜ਼ ਪਾਉਂਦੇ ਨੇ ਜੀ ਕਿ ਅੱਜ ਪਾਇਆ?
ਪੈਸੇ ਲੈਂਦੇ ਯਾਰ, ਕੋਈ ਨਹੀਂ ਪਤਾ।
ਐਤਵਾਰ ਨੂੰ ਵੀ ਘੇਰ ਲੈਂਦੇ ਹਰੇਕ ਨੂੰ ਇਹ।
ਐਸ ਐਸਐਸਪੀ ਮਾਨਸਾ ਨਾਲ ਗੱਲ ਕਰਾ ਯਾਰ। ਹਾਂ,
ਸਵੇਰ ਦਾ ਉਰੇ ਜਿਵੇਂ ਗਦਰ ਮੱਚਿਆ, ਕਹਿੰਦਾ ਸਾਨੂੰ ਤਾਂ ਐ ਲੱਗਿਆ ਜਾਂਦਾ ਵੀ ਅੱਜ ਇਹ ਬਚੂ, ਬਚਦਾ ਨਹੀਂ।
ਕੋਈ ਬੰਦਾ ਕਹਿੰਦਾ ਪੈਂਦੀ ਯਾਰ। ਐਸਐਸਪੀ ਮਾਨਸਾ ਨਾਲ ਗੱਲ।
ਕੋਈ ਵੀ ਕਹਿਣਾ ਯਾਰ, ਮੈਂ ਕਹਿਣਾ ਲੈ।
ਹੈਲੋ, ਐਸਐਸਪੀ ਮਾਨਸਾ ਨਾਲ ਗੱਲ।
ਸੇਖੋਂ ਸਾਹਿਬ ਕੋਲੇ, ਸੇਖੋਂ ਸਾਹਿਬ,
ਤੇਰੇ ਮੈਡੀਕਲ ਕਰਾਈਏ। ਐਸਐਸਪੀ
ਸੇਖੋਂ ਸਾਹਿਬ ਲਾਇਓ ਨੰਬਰ ਐਸਐਸਪੀ ਸਾਹਿਬ।
ਐਸਐਸਪੀ ਮਾਨਸਾ ਨੰਬਰ ਦੇ।
ਹੈਲੋ ਧਰਮਪਾਲ।
ਲੋਕਾਂ ਤੋਂ ਪੈਸੇ ਬਹੁਤ ਲੈਂਦੇ ਨੇ, ਇਹੀ ਬੜਾ ਤੰਗ ਕਰਦਾ, ਹੋਰ ਨਹੀਂ ਕਰਦਾ। ਇਸੇ ਬੰਦੇ ਨੂੰ ਕਹਿੰਦੇ ਨੇ ਇਕੱਲੇ ਨੂੰ ਇਹੀ ਤੰਗ ਕਰਦਾ ਜੀ, ਕਹਿੰਦੇ ਸਭ ਤੋਂ ਜ਼ਿਆਦਾ।
ਠੀਕ ਹੈ, ਠੀਕ ਹੈ।
ਉਹਦਾ ਮਿਲ ਜੂ ਜੀ।
ਕੱਲ ਨੰਬਰ ਦੇ
ਮੇਰੇ ਨਾਲ ਤੇ ਜੀ ਗੱਡੀ
ਤੇ ਅੱਜ ਫਿਰ ਕਿਉਂ ਲੈ? ਅੱਜ ਫਿਰ ਗੱਲ ਹੋਈ, ਅੱਜ ਕਿਉਂ ਲੈ? ਲੈ ਤਿੰਨ ਸੌ ਰੁਪਇਆ ਕਿਉਂ ਲਿਆ ਫਿਰ?
ਦੇਖੋ ਜੀ, ਮੇਰੀ ਪਹਿਲਾਂ ਮੈਨੂੰ ਹੁਣ ਇਹਨੇ ਆਖਿਆ ਸਾਡੇ ਨਾਲ ਮਿਲਦਾ ਜੁਲਦਾ ਰਿਹਾ ਕਰ, ਤੇਰਾ ਫਾਇਦਾ ਹੈਗਾ। ਮੈਂ ਕਿਹਾ ਜੀ ਕਿੰਨੇ ਪੈਸੇ ਲੈਂਦੇ? ਹੁਣ ਤਾਂ ਅਸੀਂ ਗਿਆਰਾਂ ਹਜ਼ਾਰ ਗਿਆਰਾਂ ਸੌ ਰੁਪਏ ਲੈਂਦੇ ਹਾਂ। ਹੁਣ ਇਹਨਾਂ ਨੇ ਆਖਿਆ ਹੁਣ
ਇਹਦੀ ਤਾਂ ਗੱਡੀ ਵੀ ਨਹੀਂ ਰੋਕੀ।
ਤੁਸੀਂ ਮੇਰੀ ਗੱਡੀ ਰੋਕੀ ਆ ਰੋਜ਼, ਤੁਸੀਂ ਕਮਾਲ ਹੈ।
ਗੱਲ ਫਿਰ
ਮੇਰੇ ਨਾਲ ਗੱਲ ਕਰ।
ਤੇ ਪੈਸੇ ਤੈਂ ਕਿਉਂ ਲਏ ਫਿਰ?
ਕਹਿੰਦਾ ਮੈਂ ਵੱਧ ਲਫਾਫੇ ਧਰ ਕੇ ਤੇਰੇ ਕੀ ਫਿਰਤੇ ਤੇਰੇ ਕੀ ਲਫਾਫੇ? ਮੈਂ ਗੱਡੀ ਤੇ ਧਰੇ।
ਕਹਿੰਦੀ ਤੂੰ ਆਪਣੀ ਇਹ ਗੱਲ ਐਸਐਸਪੀ ਨੂੰ ਕਰੀ।
ਲਾ ਰਹੇ ਨੇ ਕਰ।
ਲੈ ਯਾਰ, ਇਹ ਗੱਡੀ ਦੀ ਤੈਂ ਕਿਹਨਾਂ ਕੋਲ ਤਿੰਨ ਸੌ ਰੁਪਏ ਦੀ ਜੇਬ 'ਚ, ਉਹੀ ਨੰਬਰ ਸਾਡੇ ਕੋਲ ਹੈ।
ਲੱਗਿਆ ਆ ਬਾਈ, ਧੱਕਾ ਕਰਦੇ।
ਧੱਕਾ ਕੀ ਆਖਿਆ ਮੈਂ ਕੱਲ ਦੇ
ਪੰਜਾਬ ਦੇ ਵਿੱਚ ਬੁਰਾ ਹਾਲ ਹੈ ਇੱਥੇ।
ਆ ਮੁੰਡੇ ਦੱਸਦੇ ਸੀ, ਕਹਿੰਦੇ ਅਸੀਂ ਆਉਂਦੇ ਜਾਂਦੇ ਤਾਂ ਨਹੀਂ ਬੋਲਦੇ। ਇਹ ਸਭ ਤੋਂ ਵੱਧ ਤੰਗ ਇਹ ਬੰਦਾ ਕਰਦਾ ਸਭ ਤੋਂ ਵੱਧ।
ਮੈਂ ਤਾਂ ਜਵਾਕ ਲੈ ਕੇ ਆਇਆ ਬਿਮਾਰ ਦੀ,
ਬਾਈ ਕਹਿੰਦਾ ਮਈਆਂ ਮਈਆਂ ਲੈ ਕੇ ਜਾਣਾ, ਬਹੁਤ ਤੰਗ ਕਰਦਾ।
ਇਹਨੂੰ ਨਹੀਂ ਮਿਲਿਆ, ਮੈਂ ਇਹਨੂੰ ਮਿਲਿਆ, ਇਹਨੇ ਮੇਰੀ ਗੱਡੀ ਸਾਈਡ ਤੇ ਲਵਾਈ।
ਟਰੈਕਟਰਾਂ ਨੂੰ ਘੇਰੀ ਗਿਆ। ਐਚ ਆਰ ਨੰਬਰ ਨਹੀਂ ਛੱਡਿਆ ਕੋਈ ਵੀ ਨੇ ਇੱਥੇ, ਕਿਸੇ ਨਹੀਂ ਬਖਸ਼ਦਾ।
ਐਸਐਸਪੀ ਸਾਹਿਬ, ਸਤਿ ਸ਼੍ਰੀ ਅਕਾਲ। ਮੈਂ ਭਗਵੰਤ ਮਾਨ ਜੀ। ਆਪਣੀ ਜਿਹੜੀ ਮਾਨ ਤਿਕੋਨੀ ਹੈ, ਜਿੱਥੇ ਆਪਣਾ ਬੱਸ ਸਟੈਂਡ ਨੂੰ ਮੁੜਦੀ ਹੈ ਕਿ ਇੱਥੋਂ ਤੋਂ ਸ਼ੁਰੂ ਹੁੰਦਾ ਹੈ, ਉੱਥੇ ਟ੍ਰੈਫਿਕ ਦਾ ਇੰਚਾਰਜ ਧਰਮਪਾਲ ਤਿੰਨ ਸੌ ਅੱਸੀ ਨੰਬਰ ਤੇ ਉਹਨੇ ਕੱਲ ਤੇ ਪਰਸੋਂ ਸਾਡੇ ਪਿੰਡ ਦੇ ਇੱਕ ਮੁੰਡਾ ਸਬਜ਼ੀ ਲੈ ਕੇ ਆਇਆ, ਉਹ ਪੈਸੇ ਮੰਗੇ ਤਿੰਨ ਸੌ ਰੁਪਏ। ਉਹਦੇ ਕੋਲ ਹੈ ਨਹੀਂ ਸੀ, ਮੈਂ ਤਾਂ ਉਹਦੀ ਤਲਾਸ਼ੀ ਵੀ ਲਈ ਗਈ ਕੱਲ। ਉਹਨੇ ਭਗਵਾਨ ਕੱਲ ਹੀ ਪੈਸੇ ਦੇ ਦਿੱਤੇ। ਉਹ ਮੁੰਡਾ ਮੇਰੇ ਕੋਲ, ਮੈਂ ਕੱਲ ਪਿੰਡ ਆਇਆ ਸੀ, ਮੇਰੇ ਕੋਲੇ ਆ ਗਿਆ ਤੇ ਮੈਂ ਉਹਨੂੰ ਅੱਜ ਨਾਲ ਲੈ ਕੇ ਆਇਆ ਕਿ ਤੂੰ ਤਿੰਨ ਸੌ ਰੁਪਇਆ ਦੇ। ਉਹਨੇ ਜੀ ਸਾਡੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਤਿੰਨ ਸੌ ਰੁਪਇਆ ਲਿਆ ਤੇ ਉਸ ਤੋਂ ਬਾਅਦ ਅਸੀਂ ਮੈਂ ਉੱਤਰ ਕੇ ਜਦੋਂ ਆਇਆ, ਉਹਦੀ ਜੇਬ ਦੇ ਵਿੱਚੋਂ ਤਿੰਨ ਸੌ ਰੁਪਇਆ ਇਸ ਤੇ ਸਾਡੇ ਕੋਲੇ ਉਹਨਾਂ ਤਿੰਨਾਂ ਨੂੰ ਤੁਸੀਂ ਇਹਦੇ ਵਾਸਤੇ ਐਕਸ਼ਨ ਲਓ।
ਐਸੇ ਨੰਬਰ ਤੇ ਮੇਰੀ ਗੱਲ ਕਰ ਰਿਹਾ।
ਵਾਹ, ਪਹਿਲਾਂ ਨਾਲੋਂ ਤਾਂ ਬਾਈ ਗੋਰਾ ਹੋ ਗਿਆ।
ਚਲਾ ਜਾ। ਉਹ ਨੋਟ ਨੰਬਰ ਵੀ ਕੋਈ ਸਾਰਾ ਕੁਝ। ਓਕੇ, ਐਸ ਪੀ ਦਾ ਮੈਨੂੰ ਪਤਾ ਨਹੀਂ, ਸ਼ਿਕਾਇਤ ਖੀਰੇ ਦੀ ਭਰੀ ਹੋਈ ਇਹ ਲਾਉਂਦਾ। ਪਰਸੋਂ ਤੋਂ ਐਸੇ ਚੌਂਕ ਤੇ ਇਹ ਤੋਂ ਪੈਸੇ ਮੰਗੇ ਜਾ ਰਹੇ ਨੇ, ਤਿੰਨ ਸੌ ਰੁਪਇਆ ਦੇ ਦੇ ਬਸ। ਇਹ ਕਹਿੰਦਾ ਮੇਰੇ ਸਾਰੇ ਕਾਗਜ਼ ਪੂਰੇ ਨੇ, ਪਰ ਕਹਿੰਦੇ ਤਿੰਨ ਸੌ ਰੁਪਇਆ ਦੇ ਦੇ, ਇਹ ਤੈਨੂੰ ਦੇਣੇ ਪੈਣਗੇ। ਆਉਂਦੇ ਜਾਂਦੇ ਨੂੰ ਘੇਰਦੇ ਸੀ। ਕੱਲ ਰਾਤ ਫਿਰ ਇਹਦੀ ਤਲਾਸ਼ੀ ਵੀ ਲਈ ਕਿ ਤੇਰੇ ਕੋਲ ਤਿੰਨ ਸੌ ਰੁਪਇਆ ਹੁਣੀ ਹੈਗਾ? ਇਹ ਕਹਿੰਦੇ ਮੇਰੇ ਕੋਲ ਹੈ ਨਹੀਂ, ਮੈਂ ਕੱਲ ਨੂੰ ਲਿਆ ਕੇ ਦੇ ਦੂੰਗਾ। ਕੱਲ ਰਾਤ ਮੈਂ ਪਿੰਡ ਆਇਆ ਸੀ, ਅੱਜ ਮੈਂ ਝਨੀਰ ਜਾਣਾ। ਇਹ ਮੁੰਡਾ ਮੇਰੇ ਕੋਲ ਆਇਆ ਤੇ ਮੈਂ ਅੱਜ ਇਹਨੂੰ ਕਿਹਾ ਵੀ ਤੂੰ ਮੈਨੂੰ ਦੱਸ, ਮੇਰੇ ਸਾਹਮਣੇ ਕਰਾ ਗੱਲ ਇਹ। ਇਹਨੂੰ ਅਸੀਂ ਤਿੰਨ ਸੌ ਰੁਪਇਆ ਦਿੱਤਾ, ਉਹਨਾਂ ਨੋਟਾਂ ਦੇ ਅਸੀਂ ਨੰਬਰ ਵੀ ਨੋਟ ਕਰ ਲਏ, ਫੋਟੋ ਖਿੱਚ ਲਈ ਪਹਿਲਾਂ ਵੀ ਆਹ ਤਿੰਨ ਸੌ ਰੁਪਇਆ ਤੂੰ ਦੇਣਾ। ਅਸੀਂ ਪੰਜ ਮਿੰਟ ਪਹਿਲਾਂ ਆ ਕੇ ਗੱਡੀ ਖੜਾ ਲਈ ਇੱਥੇ। ਇਹਨੂੰ ਦੱਸਤਾ ਕਿ ਤੂੰ ਜਿਹੜੇ ਬੰਦੇ ਨਾਲ ਤੂੰ ਕੱਲ ਤੈਨੂੰ ਇਕਰਾਰ ਕੀਤਾ ਉਹਨੂੰ ਪੈਸੇ ਦੇ। ਇਹ ਮੁੰਡੇ ਨੇ ਗੱਡੀ ਖੜਾਈ ਤੇ ਧਰਮਪਾਲ ਜਿਹੜਾ ਉਹਦੇ ਕੋਲ ਗਿਆ ਤੇ ਉਸ ਤੋਂ ਬਾਅਦ ਕੀ
ਉਹਨੇ ਆਖਿਆ ਜੀ ਸਾਨੂੰ, ਕਹਿੰਦਾ ਤੁਹਾਡਾ ਹੀ ਫਾਇਦਾ, ਤੁਸੀਂ ਮੈਨੂੰ ਮਿਲਦੇ ਜਾਂਦੇ ਰਿਹਾ ਕਰੋ। ਮੈਂ ਆਖਿਆ ਜੀ ਕਿੰਨੇ? ਕਹਿੰਦੇ ਨਹੀਂ ਤਾਂ ਘੱਟੋ ਘੱਟ ਗਿਆਰਾਂ ਸੌ ਦਾ ਚਲਾਨ ਹੁੰਦਾ। ਕਹਿੰਦੇ ਤੇਰਾ ਤਾਂ ਥੋੜੇ ਨਾਲ ਹੀ ਸਰ ਜਾਂਦਾ। ਮੈਂ ਉਹਨੂੰ ਫੜਾਉਣ ਲੱਗਿਆ ਤਿੰਨ ਸੌ, ਕਹਿੰਦਾ ਫੜ ਜਾਂਦਾ ਪੜਦੇ ਨਾਲ ਆਇਆ। ਅੱਗੇ ਰੇਹੜੀ ਕੋਲੇ ਜਾ ਕੇ ਇਹਨੇ ਬੋਝ ਕੇ ਤਿੰਨ ਸੌ ਰੁਪਏ ਫੜ ਕੇ ਜੇਬ 'ਚ ਪਾ ਲਿਆ।
ਉਹਨੇ ਤਿੰਨ ਸੌ ਰੁਪਇਆ ਲੈ ਲਿਆ। ਉਸ ਤੋਂ ਬਾਅਦ ਅਸੀਂ ਆ ਗਏ, ਅਸੀਂ ਉਹਨੂੰ ਬੁਲਾਇਆ। ਜਿਹੜੀ ਸਾਡੇ ਕੋਲੇ ਫੋਟੋ ਖਿੱਚੀ ਹੋਈ ਸੀ ਨੋਟਾਂ ਦੀ, ਉਹ ਪਬਲਿਕ ਦੇ ਸਾਹਮਣੇ ਦਿਖਾਈ ਵੀ ਆਹ ਨੋਟ ਇਹਦੀ ਜੇਬ 'ਚ ਨੇ, ਉਹੀ ਨੋਟ ਉਹਦੀ ਜੇਬ 'ਚੋਂ ਨਿਕਲੇ ਨੇ, ਉਹੀ ਨੋਟ ਨੰਬਰ। ਤੇ ਮੈਂ ਐਸਐਸਪੀ ਮਾਨਸਾ ਨਾਲ ਗੱਲ ਕੀਤੀ ਹੈ ਤੇ ਬਣਦੀ ਕਾਰਵਾਈ ਵੀ ਹੋਊਗੀ। ਤੁਹਾਡੇ ਤੋਂ ਵੀ ਲੈਂਦੇ ਹੋਣਗੇ, ਪਰ ਤੁਸੀਂ ਕਈ ਵਾਰੀ ਦੱਸਦੇ ਨਹੀਂ।
ਲੈਂਦੇ ਆ ਜੀ, ਸਾਰਿਆਂ ਤੋਂ ਲੈਂਦੇ ਆ ਜੀ,
ਠੀਕ ਹੈ ਨਾ?
ਕਿਸੇ ਨੂੰ ਨਹੀਂ ਬਖਸ਼ਦੇ ਜੀ ਇਹ, ਸਾਈਕਲ ਵਾਲੇ ਨੂੰ ਨਹੀਂ ਬਖਸ਼ਦੇ ਜੀ।
ਸੋ ਅੱਜ ਇਹ ਐਕਸ਼ਨ ਜਿਹੜਾ ਇਹ ਲੈ ਲਿਆ ਗਿਆ ਤੇ ਐਸਐਸਪੀ ਨਾਲ ਗੱਲ ਕਰਕੇ ਧਰਮਪਾਲ ਨਾਂ ਦਾ ਜਿਹੜਾ ਟ੍ਰੈਫਿਕ ਦਾ ਪੁਲਿਸ ਵਾਲਾ, ਉਹ ਤਿੰਨ ਤਿੰਨ ਸੌ ਰੁਪਏ ਫੜ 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 ਜੇਬਾਂ 'ਚ ਪਾਈ ਜਾਂਦਾ। ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਫੇਰ ਨਹੀਂ ਪਤਾ ਲੱਗਣਾ। ਸਾਨੂੰ ਦੱਸ ਦਿਓ, ਜਿਵੇਂ ਹੁਣ ਮੇਰੀ ਵੀਡੀਓ ਬਣਾਈ ਜਾਂਦੇ ਹੋ, ਇਵੇਂ ਜਿਵੇਂ ਇਹਨਾਂ ਦੀ ਕੋਈ ਪੈਸੇ ਲੈਂਦੇ ਦੀ ਵੀਡੀਓ ਬਣਾ ਲਓ, ਸਾਨੂੰ ਦੇ ਦਿਓ। ਜਿਵੇਂ ਦਿੱਲੀ 'ਚ ਅਸੀਂ ਕੀਤਾ ਕਿ ਸਾਨੂੰ ਦੱਸੋ ਕਿ ਕੌਣ ਅਫਸਰ ਪੈਸੇ ਲੈਂਦਾ, ਅੱਗੇ ਐਕਸ਼ਨ ਲੈਣਾ ਸਾਡਾ।
ਠੀਕ ਹੈ ਜੀ, ਠੀਕ ਹੈ।
ਇੱਕ ਬਹੁਤ ਬਹੁਤ ਦਿਲ।